ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 77194 45360। ਜਿੰਨੇ ਬਈ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ, ਚਾਹੇ ਕੋਠੀ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ ਤੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਜਿਹੜਾ WhatsApp number ਤੁਹਾਨੂੰ ਮੈਂ ਦੱਸਿਆ, ਇਸ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ। ਬਹੁਤ ਸਾਰੀ ਮਸ਼ੀਨਰੀਆਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਕਰਕੇ ਆਪਾਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਤੇ ਜਿਹੜੀ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਆ ਵਰਨਾ ਆਪਾਂ ਲੈ ਕੇ ਪਹੁੰਚੇ ਹਾਂ, 2011 ਮਾਡਲ ਹੈ ਜੀ, SX ਗੱਡੀ ਆ, ਫਸਟ ਓਨਰ ਬਈ। ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ ਤੇ ਜਿੰਨੀ ਗੱਡੀ ਚੱਲੀ ਹੋਈ ਆ ਤੇ ਜਿੰਨੀ ਸਰਵਿਸ ਹੋਈ ਹੈ, ਸਾਰੀ ਦੀ ਸਾਰੀ ਏਜੰਸੀ ਚੋਂ ਹੋਈ ਆ, ਏਜੰਸੀ 'ਚ ਰਿਕਾਰਡ ਹੈ ਜੀ। ਤੇ ਗੱਡੀ ਦਾ ਫੁੱਲ ਇੰਸ਼ੋਰੈਂਸ ਹੈ ਤੇ ਦੋਵੇਂ ਚਾਬੀਆਂ ਨਾਲ ਆਪਾਂ ਨੂੰ ਮਿਲ ਜਾਣਗੀਆਂ ਓਰੀਜਨਲ। 2,60,000 ਰੁਪਿਆ ਬਾਈ ਨੇ ਆਪਣੇ ਕੋਲੇ ਡਿਮਾਂਡ ਲਾ ਕੇ ਭੇਜੀ ਹੈ ਜਿਨ੍ਹਾਂ ਦੀ ਗੱਡੀ ਹੈ। ਗੱਡੀ ਖੜੀ ਹੋ ਬਈ ਅੰਮ੍ਰਿਤਸਰ ਏਰੀਏ 'ਚ। ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਆਪ ਹੀ ਚੈੱਕ ਕਰ ਲਓ, ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ, ਬੰਪਰ ਵਗੈਰਾ ਵੀ ਬਹੁਤ ਵਧੀਆ ਪਈ ਨੇ, ਕੋਈ ਟੁੱਟੀ ਭੱਜੀ ਨਹੀਂ ਕਿਸੇ ਪਾਸੋਂ। ਤੇ ਕਿਸੇ ਨੇ ਜਾ ਕੇ ਦੇਖਣੀ, ਚਲਾ ਕੇ ਦੇਖਣੀ ਹੈ, ਤੁਸੀਂ ਚਲਾ ਕੇ ਦੇਖ ਸਕਦੇ ਹੋ। punjab ਨੰਬਰ ਹੈ ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਜੀ, ਨੰਬਰ ਹੈ 7508260008। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਲਟੋ LX 2008 model ਗੱਡੀ ਆ ਬਈ ਤੇ ਪਾਸਿੰਗ ਮਾਲਕ ਨੇ 2028 ਤੱਕ ਕਰਵਾਈ ਹੋਈ ਆ। ਗੱਡੀ ਹਰਿਆਣਾ ਨੰਬਰ ਹੈ HR 31E ਤੇ ਗੱਡੀ ਚਿੱਟੇ ਰੰਗ ਦੀ ਆ ਤੇ ਅੰਦਰ ਮੈਟ ਵਗੈਰਾ ਰੱਖੇ ਹੋਏ ਨੇ ਤੇ ਸੀਟਾਂ ਤੇ ਕਵਰ ਚੜੇ ਹੋਏ ਨੇ ਤੇ ਇੰਟੀਰੀਅਰ ਵਧੀਆ ਹੈਗਾ, ਕੋਈ ਟੁੱਟੀ ਭੱਜੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਤੇ ਰੇਟ ਦੀ ਆਪਾਂ ਗੱਲ ਕਰੀਏ, 1,20,000 ਰੁਪਿਆ ਰੇਟ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜਿਆ। ਤੇ ਫਰੰਟ ਸਪੀਕਰ ਨਵੇਂ ਨੇ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਬੇਸ ਵਗੈਰਾ ਇਹਨਾਂ ਨੇ ਰਖਵਾਈ ਹੋਈ ਹੈ, ਏਸੀ ਹੀਟਰ ਵੀ ਵਰਕਿੰਗ 'ਚ ਹੈ ਤੇ ਰੰਗ ਵੀ ਮਾਲਕ ਕਹਿੰਦੇ ਵੀ ਸਾਰਾ ਜੈਨੂਅਨ ਹੈ ਤੇ ਇੰਜਣ ਵੱਲੋਂ ਫੁੱਲ ਗਰੰਟੀ ਹੈ ਮਾਲਕ ਦੀ। ਤੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਗੱਡੀ ਨੂੰ ਤੇ ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਜੀ। ਮਾਲਕ ਦਾ ਜਿਹੜਾ ਨੰਬਰ ਹੈ 9417851528। ਤੇ ਮਾਲਕ ਦਾ ਜਿਹੜਾ ਏਰੀਆ, ਗੱਡੀ ਖੜੀ ਹੈ ਪਾਤੜਾਂ ਏਰੀਆ 'ਚ, ਮਾਲਕ ਦਾ ਏਰੀਆ ਪਾਤੜਾਂ, ਜਾ ਕੇ ਕਿਸੇ ਨੇ ਦੇਖਣੀ ਹੈ ਪਾਤੜਾਂ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਤੇ ਤੀਜੀ ਗੱਡੀ ਆਪਾਂ ਤੁਹਾਡੇ ਖਾਤਰ ਸਕੋਰਪੀਓ ਲੈ ਕੇ ਪਹੁੰਚੇ ਹਾਂ ਬਈ। ਸਕੋਰਪੀਓ ਗੱਡੀ ਆ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਜੀ। ਮਾਲਕ ਨੇ ਫੋਟੋਆਂ ਵਧੀਆ ਸਾਫ ਸੁਥਰੀਆਂ ਸੋਹਣੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ।
ਤੇ ਗੱਡੀ ਹੈ ਜੀ 2008 ਮਾਡਲ ਤੇ ਸਾਰੀ ਗੱਡੀ ਓਰੀਜਨਲ ਹੈ। ਕਿਸੇ ਨੇ ਚਲਾ ਕੇ ਦੇਖਣੀ ਹੋਵੇ ਗੱਡੀ ਤਾਂ ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ। ਕਿਸੇ ਨੂੰ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ ਤਾਂ ਤੁਸੀਂ ਇਹਨਾਂ ਦੇ ਏਰੀਏ 'ਚ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਗੱਡੀ ਖੜੀ ਆ ਪਟਿਆਲੇ ਏਰੀਆ 'ਚ, ਪਟਿਆਲਾ ਮਾਲਕ ਦਾ ਏਰੀਆ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ 2,40,000 ਪਹੁੰਚੀ ਹੈ ਜੀ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਆ ਸਕੋਰਪੀਓ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਗੱਡੀ, ਚਲਾ ਕੇ ਦੇਖ ਸਕਦੇ ਹੋ। ਬਾਕੀ ਕਮੀ ਪੇਸ਼ੀ ਕੋਈ ਨਹੀਂ। ਤੇ ਬਾਕੀ ਪੂਰੀ ਗੱਲਬਾਤ ਕਰਨੀ ਹੈ ਜੋ ਵੀ ਤੇ ਕੁਛ ਪੁੱਛਗਿੱਛ ਕਰਨੀ ਹੈ ਤਾਂ ਮਾਲਕ ਨਾਲ ਕਰ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 8872334221। ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਤੇ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਆਹ ਸਕੋਰਪੀਓ ਗੱਡੀ ਤੁਸੀਂ ਸਾਰੀ ਦੇਖ ਲਈ ਜੀ। ਬਾਕੀ ਅੱਗੇ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਆਪਾਂ ਨੂੰ ਮਿਲਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਘਰ ਹੈ, ਕੋਠੀ, ਮਕਾਨ ਕੁਛ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਾਂ ਜਿਹੜੀ ਐਡ ਕਰਦੇ ਹਾਂ ਚੈਨਲ ਤੇ ਵੀਡੀਓ ਪਾਉਂਦੇ ਹਾਂ, ਬਿਲਕੁਲ ਫਰੀ ਦੇ ਵਿੱਚ ਪਾਉਂਦੇ ਹਾਂ ਜੀ। ਕੋਈ ਕਮਿਸ਼ਨ, ਕੋਈ ਖਰਚਾ ਆਪਾਂ ਨਹੀਂ ਲੈਂਦੇ। ਜੇ ਕਿਸੇ ਨੇ ਕੁਛ ਵੀ ਵੇਚਣਾ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ 77 ਵਾਲਾ, ਉਸੇ ਨੰਬਰ ਤੇ ਆਪਣੇ ਕੋਲ ਇੱਕ ਵੀਡੀਓ ਜਿਹੜੀ ਮਸ਼ੀਨਰੀ ਸੇਲ ਕਰਨੀ ਹੈ, ਜਿਹੜੀ ਕੋਠੀ ਸੇਲ ਕਰਨੀ ਹੈ, ਉਹਦੀਆਂ 10-12 ਫੋਟੋਆਂ ਤੇ ਪੂਰੀ ਜਾਣਕਾਰੀ ਆਪਣੇ ਨੰਬਰ ਤੇ ਭੇਜ ਦਿਓ ਤੇ ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਲਗਾ ਦਾਂਗੇ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਜਿਹੜੀ ਮਸ਼ੀਨਰੀ ਹੈ ਜਾਂ ਕੋਠੀ ਘਰ ਹੈ ਉਹ ਸੇਲ ਹੋ ਜੂਗੀ ਤੇ ਤੁਹਾਡਾ ਹੀ ਆਪਾਂ ਨੰਬਰ ਦੇਵਾਂਗੇ ਜੀ। ਤੇ ਭੇਜੋ ਜੀ ਜੇ ਕਿਸੇ ਨੇ ਸੇਲ ਕਰਵਾਉਣਾ ਕੁਛ ਵੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਆਪਾਂ ਮਸ਼ੀਨਰੀਆਂ ਹਰ ਰੋਜ਼ ਲੈ ਕੇ ਪਹੁੰਚਦੇ ਰਹਿੰਦੇ ਹਾਂ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਮਿਲਣਗੀਆਂ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ। ਹੁਣ ਤੁਸੀਂ ਦੇਖੋ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ, 2009 ਮਾਡਲ ਗੱਡੀ ਆ ਬਾਈ ਤੇ ਸਾਰੀ ਓਰੀਜਨਲ ਹੈ ਤੇ ਸਾਰੇ ਪਾਰਟਸ ਓਰੀਜਨਲ ਨੇ ਤੇ ਸਾਰੇ ਕੁਛ ਮਤਲਬ ਕਿ ਜਿੰਨਾ ਕੁਛ ਵੀ ਹੁੰਦਾ, ਜਿੰਨੇ ਫੰਕਸ਼ਨ ਜੋ ਕੁਛ ਵੀ ਹੁੰਦਾ, ਸਾਰਾ ਕੁਛ ਚਾਲੂ ਹਾਲਤ ਦੇ ਵਿੱਚ ਹੈ। ਪਾਵਰ ਵਿੰਡੋ ਹੈ ਤੇ ਗੱਡੀ ਰਿਕਾਰਡ ਹੈ ਜੀ ਕੰਪਨੀ 'ਚ 86,000 ਚੱਲੀ ਹੋਈ ਆ। ਐਡਰੈਸ ਨਵਾਂ ਸ਼ਹਿਰ ਹੈ ਜੀ, ਨਵਾਂ ਸ਼ਹਿਰ SBS ਨਗਰ। 2 ਲੱਖ ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਰੇਟ ਪਹੁੰਚਿਆਗਾ। 80 ਤੋਂ 85 ਪੈਸੇ ਮਾਲਕ ਵੱਲੋਂ ਆਪਣੇ ਕੋਲੇ ਟਾਇਰਾਂ ਦੀ ਕੰਡੀਸ਼ਨ ਪਹੁੰਚੀ ਹੈ। ਜਿਹੜੀ ਕੁਝ ਵੀ ਮਾਲਕ ਆਪਾਂ ਨੂੰ ਦੱਸਦੇ ਆ, ਜਿਹੜੀ ਜਾਣਕਾਰੀ ਦਿੰਦੇ ਆ, ਜਿਹੜਾ ਕੁਝ ਵੀ ਦੱਸਦੇ ਆ, ਆਪਾਂ ਉਹੀ ਤੁਹਾਨੂੰ ਵੀਡੀਓ 'ਚ ਦੱਸਦੇ ਆ ਜੀ। ਤੇ ਫੋਟੋਆਂ ਤੁਸੀਂ ਦੇਖ ਰਹੇ ਹੋ, ਗੱਡੀ ਤੁਸੀਂ ਦੇਖ ਰਹੇ ਹੋ, ਗੱਡੀ ਦਾ ਰੰਗ ਦੇਖ ਲਿਆ, punjab ਨੰਬਰ ਹੈ। ਤੇ ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 79865 ਤੇ 47972 ਨੰਬਰ ਤੇ ਗੱਲ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ scooty ਲੈ ਕੇ ਪਹੁੰਚੇ ਹਾਂ ਜੀ। scooty ਆਹ 2016 ਮਾਡਲ ਹੈ, ਹੀਰੋ ਦੀ ਮੈਸਟੀਰੀਓ ਤੇ 24 ਤੱਕ ਬੀਮਾ ਇਹਦਾ ਕਰਵਾਇਆ ਹੋਇਆ, 31/8/24 ਤੱਕ। ਤੇ ਸਾਰਾ ਕੁਝ ਵਧੀਆ, ਪਿਛਲਾ ਟਾਇਰ ਤਾਂ ਬਿਲਕੁਲ ਨਵਾਂ ਤੇ ਚੰਗੀ ਹਾਲਤ 'ਚ ਹੈ। ਤੇ ਮਾਲਕ ਨੇ ਦੱਸਿਆ ਵੀ ਇਹਨਾਂ ਨੇ ਬਾਹਰ ਜਾਣਾ, ਕਨੈਡਾ ਜਾਣਾ ਜੀ, ਤਾਂ ਕਰਕੇ ਇਹਨਾਂ ਨੇ ਆਪਦੀ scooty ਵੇਚਣੀ ਆ। ਤੇ ਸਰਕਾਰੀਆਂ ਨੰਬਰ ਪਲੇਟਾਂ ਲੱਗੀਆਂ ਹੋਈਆਂ ਤੇ ਵਧੀਆ ਕੰਡੀਸ਼ਨ ਹੈ। ਤੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਆਪਾਂ ਸਕਰੀਨ ਤੇ ਦਿੱਤਾ ਹੋਇਆ, 90818 ਤੇ 3079, ਗੱਲ ਆਪੇ ਕਰ ਲਿਓ। ਤੇ ਇੱਕ ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਹੈ ਜੀ ਗੋਲਡਨ ਰੰਗ 'ਚ ਤੇ 10 ਮਾਡਲ ਹੈ, CNG ਲੱਗੀ ਹੋਈ ਆ ਤੇ 45,000 ਰੁਪਇਆ ਫਿਕਸ ਰੇਟ ਮਾਲਕ ਨੇ ਆਖਿਆ। ਰੋਹਤਕ ਗੱਡੀ ਖੜੀ ਹੈ ਤੇ ਮਾਲਕ ਦਾ ਨੰਬਰ 8708572133। ਗੱਡੀ ਵਧੀਆ ਹੈ, ਚਲਾਉਣ 'ਚ ਵੀ ਵਧੀਆ, ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ। ਤੇ ਵੀਡੀਓ ਜੇ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਕਿਸੇ ਨੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣਾ ਹੈ ਤਾਂ ਨੰਬਰ ਆਪਣਾ 77194 45360 ਨੰਬਰ ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਾਂਗੇ। ਤੇ ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਨਵੀਂ ਮਸ਼ੀਨਰੀਆਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਇੰਨੇ ਤੁਸੀਂ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਸਪੋਰਟ ਕਰੋ ਤੇ ਆਪਣੀਆਂ ਹੋਰ ਵੀ ਵੀਡੀਓ ਚੈੱਕ ਕਰੋ ਤੁਸੀਂ। ਜੇ ਤੁਹਾਨੂੰ ਇਸ ਵੀਡੀਓ 'ਚ ਤੁਹਾਡੇ ਪਸੰਦ ਦੀ ਗੱਡੀ ਨਹੀਂ ਮਿਲੀ ਤਾਂ ਤੁਹਾਨੂੰ ਮਿਲੂਗੀ ਜ਼ਰੂਰ, ਹੋਰ ਵੀਡੀਓ ਦੇਖ ਲਓ ਆਪਣੀਆਂ ਪੁਰਾਣੀਆਂ ਜੀ।